ਗੁੜ ਖਾਓਗੇ ਤਾਂ ਆਪਦਾ ਲਾਇਓ।
ਠੀਕ ਆ।
ਜਿਹੜੀ ਆਪਾਂ ਸ਼ੱਕਰ ਖਾਂਦੇ ਆ, ਉਹ ਜਮੀ ਜ਼ਹਿਰ ਆ ਮੁੱਲ ਦੀ।
ਬਿਲਕੁਲ। ਜ਼ਹਿਰ ਆ। ਬਿਲਕੁਲ ਬਿਲਕੁਲ।
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦਾ ਵੀ ਜਿੰਨੇ ਕਾ ਜੋਗਰੇ ਹੈਗੇ ਹੋ ਆਪਦਾ ਇੱਖ ਲਾਇਆ ਕਰੋ।
ਬਿਲਕੁਲ ਸਿਆਣੀ ਗੱਲ ਜੀ। ਬਾਈ ਅੱਜ ਆਪਾਂ ਆਏ ਹੋਏ ਆ ਪਿੰਡ ਨਿਹਾਲਗੜ੍ਹ ਦੇ। ਪਿੰਡ ਨਿਹਾਲਗੜ੍ਹ ਦੇ ਉਹਨਾਂ ਕਿਸਾਨਾਂ ਕੋਲ ਆਏ ਆ ਵੀਰੇ ਜਿਹੜੇ ਖੇਤੀ ਕਰਦੇ ਨੇ, ਆਰਗੈਨਿਕ ਖੇਤੀ ਕਰਦੇ ਨੇ, ਸਾਰਾ ਕੁਝ ਆਪਣੇ ਹੱਥਾਂ ਨਾਲ ਹੀ ਤਿਆਰ ਕਰਦੇ ਨੇ, ਹਨਾ। ਸੋ ਉਹਨਾਂ ਦੀ ਉਮਰ ਦਾ ਤੁਸੀਂ ਦੇਖ ਕੇ ਅੰਦਾਜ਼ਾ ਨਹੀਂ ਲਾ ਸਕਦੇ ਵੀ ਉਹਨਾਂ ਦੀ ਉਮਰ ਜੋ ਹੈਗੀ ਆ, ਸੋ ਰੀਅਲ ਦੇ ਵਿੱਚ ਵੀ ਉਹੀ ਆ, ਹਨਾ। ਸੋ ਉਹਨਾਂ ਦੀ ਉਮਰ ਜ਼ਿਆਦਾ ਹੈਗੀ ਪਰ ਦੇਖਣ ਦੇ ਵਿੱਚ ਨਹੀਂ ਲੱਗਦੀ। ਚਲੋ ਆਜੋ ਦੋਸਤੋ, ਆਪਾਂ ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਵਾਂਗੇ, ਇੰਟਰੋਡਿਊਸ ਕਰਵਾਵਾਂਗੇ। ਸੋ ਦੇਸੀ ਖੁਰਾਕਾਂ ਖਾਂਦੇ ਨੇ, ਸੋ ਹੁਣ ਇੱਕ ਘੜ ਰਹੇ ਨੇ, ਦੇਖ ਸਕਦੇ ਹੋ ਦੋਸਤੋ ਤੁਸੀਂ, ਉਹ ਨੇ, ਉਹ ਦੇਖ ਸਕਦੇ ਹੋ ਦੋਸਤੋ ਤੁਸੀਂ, ਇੱਕ ਘੜ ਰਹੇ ਨੇ ਉਹ ਤੇ ਗੰਨੇ ਵੀ ਚੂਫ ਰਹੇ ਨੇਗੇ। ਚਲੋ ਆਓ ਜੀ, ਆਪਾਂ ਕਰਦੇ ਹਾਂ ਗੱਲਬਾਤ ਉਹਨਾਂ ਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੁਹਾਡਾ?
ਨਾਮ ਸਾਡਾ ਜੀ ਦਰਸ਼ਨ ਸਿੰਘ ਆ।
ਅੱਛਾ ਜੀ, ਦਰਸ਼ਨ ਸਿੰਘ। ਇਹ ਤੁਸੀਂ ਇੱਕ ਘੜ ਰਹੇ ਹੋ, ਹਨਾ?
ਹਾਂਜੀ।
ਤੇ ਇਹ ਆਰਗੈਨਿਕ ਖੇਤੀ ਕਰ ਰਹੇ ਹੋ ਤੁਸੀਂ?
ਹਾਂਜੀ। ਔਰ
ਅੱਛਾ, ਤੁਹਾਡੀ ਸਿਹਤ ਦਾ ਰਾਜ, ਕਿੰਨੀ ਉਮਰ ਹੋ ਗਈ ਤੁਹਾਡੀ?
48 ਸਾਲ।
48 ਸਾਲ ਦੀ ਉਮਰ ਆ ਤੁਹਾਡੀ।
ਹਾਂਜੀ।
ਅੱਛਾ, ਤੇ ਮਤਲਬ ਕਿ ਇਹ ਜਿਹੜੀ ਤੁਸੀਂ ਖੇਤੀ ਕਰਦੇ ਹੋ, ਮੈਂ ਸੁਣਿਆ ਆਰਗੈਨਿਕ ਖੇਤੀ ਕਰਦੇ ਹੋਗੇ, ਸਾਰਾ ਕੁਝ ਆਪਣੇ ਹੱਥੀਂ ਉਗਾਉਂਦੇ ਹੋਗੇ।
ਹਾਂਜੀ।
ਇਹਦੇ ਬਾਰੇ, ਖੇਤੀਬਾੜੀ ਬਾਰੇ ਦੱਸੋ ਆਪਣਾ ਡਿਟੇਲ ਦੇ ਵਿੱਚ, ਪ੍ਰੋਪਰ ਜਾਣਕਾਰੀ ਦਿਓ।
ਡਿਟੇਲ ਦੇ ਵਿੱਚ ਅਸਲ ਦੇ ਵਿੱਚ ਜੀ ਸਾਡੇ ਬਾਪੂ ਜੀ ਕਹਿ ਗਏ ਤੇ ਸਾਨੂੰ।
ਅੱਛਾ।
ਪਹਿਲਾਂ ਹੁਣ ਇਹ ਪੁਰਾਣਾ ਪਿੱਛੇ 40 ਸਾਲ ਪਹਿਲਾਂ ਗਏ ਲਾ ਜਾਓ ਆਪਾਂ।
ਠੀਕ ਹੈ ਜੀ, ਥੋੜਾ ਜਿਹਾ ਉੱਚਾ ਬੋਲੋ ਜੀ।
ਪਹਿਲਾਂ ਜੀ ਆਪਾਂ ਸਭ 40 ਸਾਲ ਪਿੱਛੇ ਇੱਖ ਲਾਇਆ ਕਰਦੇ ਤੇ ਸਾਰੇ।
ਠੀਕ ਹੈ ਜੀ।
ਇੱਖ ਘੜਿਆ ਕਰਦੇ ਤੇ ਬਹੁਤ ਵਧੀਆ ਸਹੂਲਤ ਤੀ, ਸੱਭਿਆਚਾਰ ਤੀ।
ਠੀਕ ਹੈ ਜੀ।
ਇਹ ਉਹ ਕਹਿ ਗਏ ਤੇ ਵੀ ਜੇ ਇੱਖ ਗੁੜ ਖਾਓਗੇ ਤਾਂ ਆਪਦਾ ਲਾਇਓ।
ਠੀਕ ਆ।
ਜਿਹੜੀ ਆਪਾਂ ਸ਼ੱਕਰ ਖਾਂਦੇ ਆ, ਉਹ ਜਮੀ ਜ਼ਹਿਰ ਆ ਮੁੱਲ ਦੀ।
ਬਿਲਕੁਲ। ਜ਼ਹਿਰ ਆ। ਬਿਲਕੁਲ ਬਿਲਕੁਲ।
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦਾ ਵੀ ਜਿੰਨੇ ਕਾ ਜੋਗਰੇ ਹੈਗੇ ਹੋ ਆਪਦਾ ਇੱਖ ਲਾਇਆ ਕਰੋ।
ਬਿਲਕੁਲ ਸਿਆਣੀ ਗੱਲ।
ਆਪਦਾ ਇੱਖ ਲਾ ਕੇ ਆਪਦਾ ਗੁੜ ਕਢਾਓ।
ਠੀਕ ਆ।
ਆਪਦੇ ਗੁੜ ਦੀ ਇਹ ਚਾਹ ਪੀਂਦੇ ਹਾਂ ਜੀ ਅਸੀਂ।
ਅੱਛਾ ਜੀ।
48 44 ਸਾਲ ਦੀ ਉਮਰ ਹੈ, ਦੋਵੇਂ ਭਾਈ ਫਿੱਟ ਆਂ ਅਸੀਂ। ਕੋਈ ਢਿੱਡ ਨਹੀਂ, ਕੋਈ ਕੁਛ ਨਹੀਂ,
ਅੱਛਾ।
ਕੋਈ ਢਿੱਡ ਨਹੀਂ, ਕੋਈ ਤੇਜ਼ਾਬ ਨਹੀਂ।
ਸਾਰਾ ਦਿਨ ਕੰਮ ਕਰਦੇ, ਕੋਈ ਤੇਜ਼ਾਬ ਨਹੀਂ।
ਬਿਲਕੁਲ, ਗੱਲ ਇਹ ਤੁਹਾਡੀ ਸੱਚ ਆ ਬਿਲਕੁਲ, ਕਿਉਂਕਿ ਅੱਜ ਕੱਲ ਮਿਲਾਵਟੀ ਚੀਜ਼ਾਂ ਆ ਰਹੀਆਂ ਨੇ, ਹਰ ਇੱਕ ਬੰਦਾ ਬਿਮਾਰੀ ਦੇ ਨਾਲ ਪੀੜਤ ਆ, ਪਰ ਤੁਸੀਂ ਉਦਾਂ ਦੇ ਉਦਾਂ ਫਿੱਟ ਪਿਓਗੇ, ਹਨਾ।
ਆ ਹੁਣ ਦੰਦ ਵੀ ਹਜੇ ਵੀ ਦੰਦ ਕਾਇਮ ਨੇ, ਗੰਨੇ ਚੂਪ ਰਹੇ ਹਨ। ਹਾਂ ਜੀ।
ਹਾਂਜੀ।
ਸੋ ਮਤਲਬ ਤੁਹਾਡੇ ਕਹਿਣ ਦਾ ਵੀ ਇਹੀ ਰਾਜ ਇਹੀ ਆ, ਹਨਾ, ਖੇਤੀਬਾੜੀ।
ਤੇਜ਼ਾਬ ਨਹੀਂ ਕੋਈ ਕੁਛ।
ਹਾਂਜੀ, ਤੁਸੀਂ ਕੀ ਕਹਿਣਾ ਚਾਹ ਰਹੇ ਸੀ?
ਹਾਂ ਜੀ, ਬਸ ਫਿੱਟ ਆਂ ਜੀ ਅਸੀਂ।
ਅੱਛਾ।
ਕੋਈ ਕੁਛ ਨਹੀਂ, ਕੋਈ ਦੰਦ ਨਹੀਂ ਦੁਖਦਾ, ਕੋਈ ਜਾੜ ਨਹੀਂ ਦੁਖਦਾ, ਚੂਪ ਰਹੇ ਗੰਨੇ।
ਅੱਛਾ।
ਹਾਂ ਜੀ।
ਹਾਂਜੀ, ਤੁਸੀਂ?
ਇਹ ਅੱਜ ਮੈਂ ਆਖਿਆ ਤੀ ਜੀ ਮੁੰਡਿਆਂ ਨੂੰ ਪਿੰਡ 'ਚ, ਨੌਜਵਾਨਾਂ ਨੂੰ, ਮੈਂ ਭਾਈ ਅੱਜ ਆਪਾਂ ਇੱਖ ਘੜਾਂਗੇ।
ਅੱਛਾ। ਹਾਂਜੀ ਹਾਂਜੀ। ਠੀਕ ਆ ਜੀ, ਫਿਰ ਉਹ ਕੀ ਕਹਿੰਦੇ?
ਜਿਹੀ ਜਿਹੀਆਂ ਨਸਲਾਂ ਉਹੀ ਜਿਹੀਆਂ ਫਸਲਾਂ।
ਬਿਲਕੁਲ ਬਿਲਕੁਲ, ਸਿਆਣੀ ਗੱਲ ਆ।
ਉਹ ਕਹਿਣ ਲੱਗੇ ਮੈਨੂੰ, ਕਹਿੰਦੇ ਇਹ ਕੋਈ ਵੱਡੀ ਗੱਲ ਨਹੀਂ, ਕਹਿੰਦੇ ਤੂੰ ਤਾਂ ਉਹੀ ਖੱਪੀ ਜਾਣਾ।
ਹਾਂ।
ਮੈਂ ਦੱਸੋ।
ਅੱਛਾ, ਕਿਉਂ ਉਹਨਾਂ ਲਵੇ ਕੋਈ ਹੈਗਾ ਦੀ ਹੱਲ?
ਹਾਂ, ਮੈਂ ਕਿਹਾ ਦੱਸੋ।
ਦੱਸੋ। ਹਾਂ।
ਕਹਿੰਦਾ ਪਹਿਲਾਂ ਤਾਂ ਤੂੰ ਉੱਤੋਂ ਆਏ ਆਗ ਵੱਢ ਲਾ, ਆਏ ਖੜੇ ਦਾ।
ਅੱਛਾ।
ਮੈਂ ਕਿਹਾ ਚੱਲ ਠੀਕ ਆ, ਵੱਢ ਲਾਂਗੇ।
ਠੀਕ ਆ ਜੀ।
ਫੇਰ ਬਾਅਦ ਚ ਕਹਿੰਦਾ ਬਾਅਦ ਚ ਅੱਗ ਲਾ ਦੀ ਪੱਤੀ ਮੱਚ ਜੂ, ਕਹਿੰਦੇ ਵੱਡੇ ਮੈਂ ਅੰਦਰ ਫਿੱਟੇ ਮੂੰਹ ਤੋਂ।
ਲਓ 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 ਜੀ, ਦੇਖ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਨਾ, ਸੋ ਸਲਾਹਾਂ ਦੇਖ ਲਓ ਅੱਜ ਕੱਲ ਦੇ ਨੌਜਵਾਨਾਂ ਦੀਆਂ, ਕਿਉਂਕਿ ਮੋਬਾਈਲ ਯੁੱਗ ਆ ਗਿਆ, ਟੈਕਨੋਲੋਜੀ ਯੁੱਗ ਆ ਗਈ, ਹਨਾ। ਇਹ ਤਾਂ ਮੋਬਾਈਲਾਂ ਦੇ ਵਿੱਚੋਂ ਨਹੀਂ ਨਿਕਲਦੇ, ਸੋ ਉਹ ਕੀ ਖੇਤੀ ਕਰ ਲੈਣਗੇ। ਬਾਕੀ ਹੋਰ ਕੋਈ ਗੱਲਬਾਤ ਕਰਨੀ ਹੋਵੇ?
ਮੈਂ ਤਾਂ ਜੀ ਇਹ ਕਹਿੰਦਾ ਸਾਰੇ ਕਿਸਾਨਾਂ ਨੂੰ ਵੀ ਜਿੰਨੇ ਕੁ ਆਪਾਂ ਹੈਗੇ ਆ, ਆਪੋ ਆਪਣਾ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਇੱਕ ਲਾਓ,
ਬਿਲਕੁਲ।
ਆਪਦੇ ਖਾਣ ਜੋਕਰਾ, ਖਾਣ ਜੋਕਰਾ ਆਪਦਾ ਕਰੋ।
ਖਾਣ ਜੋਕਰਾ ਜ਼ਰੂਰ।
ਠੀਕ ਹੈ ਜੀ।
ਮਿਰਚ ਦਾ ਕਰ ਲਓ,
ਹਾਂ,
ਬਿਲਕੁਲ।
ਇੱਖ ਦਾ ਕਰ ਲਓ,
ਆਲੂ ਦੀ ਖੇਤੀ।
ਬਿਲਕੁਲ, ਹਾਂਜੀ, ਬਿਲਕੁਲ ਸਿਆਣੀ ਗੱਲ ਕਹਿ ਰਹੇ ਹੋ ਤੁਸੀਂ।
ਆਲੂ ਦੀ ਆਪਦੇ ਖਾਣ ਜੋਕਰਾ ਆਰਗਨ ਕਰੋ। ਬਿਮਾਰੀਆਂ ਤੋਂ ਬਚੋ ਤੇ ਆਪਣੇ
ਬਿਲਕੁਲ।
ਹੁਣ ਜਿੰਨਾ ਕੁ ਵੀ ਮੇਰੇ ਲਵੇ ਹੈਗਾ ਸਾਰਾ ਆਰਗੈਨਿਕ ਆ ਜੀ।
ਬੱਚਿਆਂ ਨੂੰ ਬਚਾਓ।
ਅੱਛਾ
ਗੰਢਿਆਂ 'ਚ ਯੂਰੀਆ ਨਹੀਂ ਮੈਂ ਪਾਉਂਦਾ, ਲਸਣ 'ਚ ਨਹੀਂ ਪਾਉਂਦਾ।
ਅੱਛਾ, ਬਹੁਤ ਸਿਆਣੀ ਗੱਲ ਆ। ਠੀਕ ਹੈ ਜੀ।
ਹਾਂ, ਬਸ ਰੂੜੀ ਦੀ ਖਾਦ ਪਾਉਂਦੇ ਜੀ। ਬਾਕੀ ਜੀ ਬਹੁਤ ਲੱਗਦਾ ਜੀ।
ਅੱਛਾ ਜੀ, ਖੇਤਾਂ ਦੇ ਵਿੱਚ ਹਨਾ ਜੀ ਲੱਗਦਾ, ਕੰਮਕਾਰ ਕਰਦੇ ਆ, ਪੁਰਾਣੀਆਂ ਯਾਦਾਂ, ਪੁਰਾਣਾ ਸੱਭਿਆਚਾਰ ਹਨਾ, ਬਹੁਤ ਵਧੀਆ ਲੱਗ ਰਿਹਾ।
ਹਾਂ ਹਾਂ, ਉਹੀ ਪੁਰਾਣੀਆਂ ਯਾਦਾਂ ਆ ਰਹੀਆਂ ਨੇ। ਦੇਖੋ ਨਹੀਂ, ਹਾਂ ਜੀ, ਜਦੋਂ ਆ ਪਸ਼ੂਆਂ ਨੂੰ ਆ ਪਾਉਂਦੇ ਆ ਜੀ ਆਗਾ, ਦੁੱਧ ਵੱਧ ਕੱਢਦੇ, ਦੁੱਧ ਵੱਧ ਦੇਣਗੇ।
ਬਾਕੀ ਮੈਂ ਤੁਹਾਨੂੰ ਅੱਛਾ ਆਗ ਪਾਉਂਦੇ ਹੋ, ਆਗ ਨਾਲ ਦੁੱਧ ਵੱਧ ਦਿੰਦੇ ਨੇ?
ਹਾਂ ਜੀ, ਮਿੱਠਾ ਹੋ ਗਿਆ ਇਹ।
ਅੱਛਾ,
ਹਾਂ, ਜਦੋਂ ਆਪਾਂ ਡੰਗਰ ਨੂੰ ਗੁੜ ਚਾਰਤਾ, ਦੁੱਧ ਤਾਂ ਵਧੂ, ਪਸ਼ੂ ਦੀ ਸਿਹਤ ਵਧੂ, ਵਧੀਆ ਹੋਊ, ਤੰਦਰੁਸਤੀ।
ਠੀਕ ਹੈ ਜੀ। ਬਿਲਕੁਲ ਵਧੂ, ਬਿਲਕੁਲ। ਅੱਛਾ, ਹਾਂ, ਇਹ ਵੀ ਗੱਲ ਸਿਆਣੀ
ਦੇਸੀ ਹੈ ਜੀ, ਕੋਈ ਕੈਮੀਕਲ ਨਹੀਂ ਇਹ 'ਚ।
ਆਹ ਬੰਦਾ ਜੀ ਮੇਰੇ ਨਾਲ 48 ਸਾਲ ਹੋ ਗਏ, 48 ਸਾਲ ਦਾ ਜੁੜਿਆ ਹੋਇਆ ਬੰਦਾ।
ਆ। ਸੋ ਰਾਜ਼ ਦੀ ਗੱਲ ਆ, 48 ਸਾਲ ਦਾ ਤੁਹਾਡੇ ਨਾਲ ਜੁੜਿਆ ਹੋਇਆ,
ਦੋਏ ਦੋਏ ਇਕੱਠੇ ਕੰਮ
ਹਾਂ, ਇਹ ਕੰਮ ਕਰਦੇ ਹਾਂ ਜੀ ਅਸੀਂ ਆਪਣਾ
ਇਕੱਠੇ ਹੀ ਕੰਮ ਕਰਦੇ ਹੋ।
ਹੁਣ ਅਸੀਂ ਹੋਰ ਵਧਾਵਾਂਗੇ ਜੀ ਇੱਕ।
ਸਾਰਾ ਕੁਝ ਤਿਆਰ ਹੋਰ ਵਧਾਵਾਂਗੇ।
ਅੱਛਾ
ਹਾਂ, ਹੋਰ ਵਧਾਵਾਂਗੇ।
ਆਹ ਜਿੰਨਾ ਆਪਣਾ ਆਹ ਖੜਾ ਦੇਖੋ,
ਹਾਂ।
ਲਾ ਦੋਸਤੋ, ਮੈਂ ਤੁਹਾਨੂੰ ਇੱਕ ਵਾਰੀ ਹਨਾ ਇੰਟਰੋਡਿਊਸ ਕਰਾ ਦਿੰਦਾ, ਸਾਰੀ ਚੀਜ਼ਾਂ ਦਿਖਾ ਦਿੰਦਾ, ਕੈਮਰਾ ਇੱਧਰੋਂ ਘੁਮਾ ਕੇ ਦਿਖਾ ਦਿੰਦਾ ਦੋਸਤੋ।
ਲਸਣ ਖੜਿਆ ਸਾਰਾ। ਉਹ ਬੇਰ ਖੜੇ ਨੇ ਆਪਣੇ, ਬੇਰ ਪੱਕਣ ਵਾਲੇ ਨੇ ਹੁਣ।
ਸੋ ਹਾਂ, ਬੇਰ ਵੀ ਖੜੇ ਨੇ। ਪਹਿਲਾਂ ਮੈਂ ਤੁਹਾਨੂੰ ਗੰਨੇ ਦਿਖਾ ਦਿੰਦਾ ਦੋਸਤੋ, ਦੇਖ ਸਕਦੇ ਹੋ ਤੁਸੀਂ ਇਹ ਗੰਨੇ ਨੇ ਬਾਈ ਹੋਰਾਂ ਦੇ ਹਨਾ। ਸੋ ਵਧੀਆ ਕੰਮਕਾਰ ਕਰ ਰਿਹਾ ਯਾਰ, ਸਾਰਾ ਕੁਝ ਓਕੇ ਆ ਹਨਾ, ਜਿਵੇਂ ਆਪਾਂ ਕਹਿ ਦਈਏ, ਕਿਉਂਕਿ ਅੱਜ ਕੱਲ ਤਾਂ ਚੰਦ ਪੈਸਿਆਂ ਵਾਸਤੇ, ਲਾਲਚ ਵਾਸਤੇ ਲੋਕ ਇੱਕ ਦੂਜੇ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। ਮਿਲਾਵਟਾਂ ਹੋ ਗਈਆਂ, ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆ ਹਨਾ, ਨੂਣ ਤੋਂ ਲੈ ਕੇ ਚਾਹ ਗੁੜ ਸ਼ੱਕਰ ਤੱਕ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆ। ਪਰ ਮੈਂ ਲਾਸਟ ਵਾਰ ਤੁਹਾਨੂੰ ਦੋਸਤੋ ਇਹੀ ਕਹਿਣਾ ਚਾਹੁੰਦਾ ਵੀ ਜਿੰਨਾ ਕੁ ਕਰਨਾ ਤੁਸੀਂ ਆਪਣੇ ਖਾਣ ਵਾਸਤੇ ਆਰਗੈਨਿਕ ਕਰੋ ਹਨਾ, ਆਪਣੇ ਆਪਣੇ ਲਈ ਵਧੀਆ ਉਗਾਓ। ਬਾਕੀ ਧੰਨਵਾਦ, ਮਿਹਰਬਾਨੀ, ਖੁਸ਼ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।